ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਤ ਭਗਤ ਸਿੰਘ ਲਗਣਾ ਸਵੰਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। रेड क्रॉस नशा मुक्ति ਅਤੇ ਪੁਨਰਵਾਸ ਕੇਂਦਰ ਰੇਲਵੇ ਰੋਡ ਨਵਾਂ ਸ਼ਹਿਰ ਦੇ ਸਮੂਹ ਸਟਾਫ ਦੇ ਵੱਲੋਂ ਪ੍ਰੋਜੈਕਟ ਡਾਇਰੈਕਟਰ ਸਰਦਾਰ ਚਮਨ ਸਿੰਘ ਦੀ ਅਗਵਾਈ ਦੇ ਹੇਠ ਬਾਬਾ ਅਜੀਤ ਸਿੰਘ ਸੀਨੀਅਰ ਸੈਕੰਡਰੀ ਸਕੂਲ ਨਵਾਂ ਸ਼ਹਿਰ ਵਿਖੇ ਸਵੱਛ ਭਾਰਤ ਅਭਿਆਨ ਦੇ ਤਹਿਤ ਜਾਗਰੂਕਤਾ ਸੈਮੀਨਾਰ ਕਰਾਇਆ ਅਤੇ ਰੈਲੀ ਦਾ ਆਯੋਜਨ ਕੀਤਾ ਸਵੱਛ ਭਾਰਤ ਸੰਬੰਧੀ ਬੱਚਿਆਂ ਨੂੰ ਸੌਂ ਵੀ ਚੁਕਾਈ ਗਈ ਇਸ ਮੌਕੇ ਪ੍ਰਿੰਸੀਪਲ ਜਸਵੀਰ ਸਿੰਘ ਹੋਰਾਂ ਵੱਲੋਂ ਸਭ ਦਾ ਧੰਨਵਾਦ ਕੀਤਾ ਸਰਕਾਰ ਪਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ ਉਸ ਰੈਂਡੀ ਦਾ ਮੇਨ ਮੋਟੀਵੇਸ਼ਨ ਇਹ ਆ ਕਿ ਨਸ਼ਿਆਂ ਪ੍ਰਤੀ ਜਾਗਰੂਕ ਕਰਨਾ ਤਾਂ ਜੋ ਅਸੀਂ ਥੋੜੀ ਬਹੁਤ ਵੀ ਕੋਸ਼ਿਸ਼ ਕਰਕੇ ਅਸੀਂ ਨਸ਼ਿਆਂ ਨੂੰ ਖਤਮ ਕਰੀਏ ਜਾਕੋ ਸੋ ਇਸੇ ਰੈਂਡੀ ਨੂੰ ਸੰਬੋਧਨ ਕਰਦੇ ਹੋਏ ਅੱਜ ਸਾਡੇ ਸੂਬੇ ਦੇ ਮੱਖੂ ਮਹਿਮਾਨ ਆਏ ਹੋਏ ਨੇ ਸੋ ਉਹਨਾਂ ਨੂੰ ਮੈਂ ਮਾਣ ਸਹਿਤ ਸੱਦਾ ਦਿੰਦੀ ਆ ਤੇ ਬੱਚਿਆਂ ਨੂੰ ਆ ਕੇ ਸਟੇਜ ਤੇ ਆ ਕੇ ਬੱਚਿਆਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨਾ ਅਤੇ ਜੋ ਵੀ ਰਹਿ ਕੇ ਆ ਉਹਦੇ ਨਾਲ ਸੰਬੰਧਿਤ ਬੱਚਿਆਂ ਨੂੰ ਸਾਰੀ ਜਾਣਕਾਰੀ ਦੇ ਤੇ ਬੱਚਿਆਂ ਨੂੰ ਜੋ ਵੀ ਸੌਂਹਣੀਆਂ ਜੋ ਵੀ ਕਸਮ ਦੇਣੀਆਂ ਬੱਚਿਆਂ ਨੂੰ ਕਿ ਨਸ਼ਿਆਂ ਪ੍ਰਤੀ ਅਸੀਂ ਹਮੇਸ਼ਾ ਦੇ ਤੇ ਨਸ਼ਿਆਂ ਤੋਂ ਦੂਰ ਰਾਵਾਂਗੇ ਇਹ ਚੀਜ਼ ਦਾ ਪ੍ਰਣ ਕਰਨਾ ਹੈ ਸੋ ਮੈਂ ਸਟੇਜ ਤੇ ਮੰਚ ਦੇ ਸਰਦਾ ਦਿੰਦੀ ਆ ਕਿ ਸਟੇਜ ਦੇ ਆਗੇ ਬੱਚਿਆਂ ਨੂੰ ਜਾ ਰੱਖਾ। ਬਾਪਾ ਵਜੀਤ ਸਿੰਘ ਹੌਕਾ ਸੀਨੀਅਰ ਕੰਡੀ ਆਹ ਫੋਲਡ ਭੰਗ ਦੇ ਇਹ ਵਿੱਚ ਲੱਗਦੇ ਵੀ ਨੇ ਨਮਾਸ਼ਾਇਰ ਪ੍ਰਿੰਸੀਪਲ ਡਾਕਟਰ ਜੀ ਸਿੰਘ ਜੀ ਸਮੂਹ ਸਾਹਿਬਾਨ ਦਾ ਇਹ ਸਾਡੇ ਵਿੱਚ ਡੈਕ ਤੋਂ ਇੰਚਾਰਜ ਨੇ ਰਵੀ ਕੁਮਾਰ ਜੀ ਉਹਨਾਂ ਦੇ ਨਾਲ ਸਾਥੀ ਨੇ ਇਹ ਪਤਰੀਆਂ ਸੇ ਬਿਲਕੁਲ ਇੱਕ ਸ਼ਾਰਟ ਮੈਸੇਜ ਦੇ ਉੱਤੇ ਪ੍ਰਿੰਸੀਪਲ ਸਾਹਿਬਾ ਨੇ ਨਾਲ ਹੈ ਰਾਸਤਾ ਠੀਕਾ ਹੈ ਕਿ ਅਸੀਂ ਰੈਡ ਕਰਾਸ ਦਸ਼ਮਤਿ ਕੇਦਰ ਲਹਾਸ਼ਰ ਤੋਂ ਆਏ ਆ ਪਰ ਇਸ ਵਿਸ਼ੇ ਦੇ ਉੱਤੇ ਗੱਲ ਕਿਸੇ ਦਿਨ ਫੇਰ ਕੀਤੀ ਜਾਵੇਗੀ ਪਰ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ ਉਹ ਇਹ ਹੈ ਉਹ ਸਮਾਸਥੀ ਰਹੇਗਾ 2 ਅਕਤੂਬਰ 2014 ਤੋਂ ਭਾਰਤ ਜਿਹੜਾ ਸਮੱਸਿਆ ਹੈ ਜਿਹੜੀ ਆ ਉਹ ਮਹਾਤਮਾ ਗਾਂਧੀ ਦੇ ਜਨਮ ਦਿਨ ਤੇ ਸ਼ੁਰੂ ਹੋਈ ਸੀ ਉਹਦਾ ਪਹਿਲਾ ਪੜਾਜ ਜਿਹੜਾ 19 ਵਿੱਚ ਜੋ ਖਤਮ ਹੋਇਆ ਸੀ ਤੇ ਅੱਜ ਜਿਹੜਾ ਹੈ ਇਹ 24 25 ਦੇ ਵਿੱਚ ਇਹ ਦੂਜਾ ਪੜਾਜ ਜਿਹੜਾ ਉਹ ਖਤਮ ਹੋਵੇਗਾ ਤਾਂ ਇਸ ਦਾ ਜਿਹੜਾ ਮਨੋਰਥ ਕੀ ਹੈ ਕਿ ਮਨੋਰਥ ਨੇ ਸੋਚੀ ਜਿਹੜੀ ਹੈ ਉਹ ਭਾਵੇਂ ਕੀਤੀ ਕਾਫੀ ਹੱਦ ਤੱਕ ਇਹ ਆਪਣੇ ਆਪ ਨੂੰ ਸਾਫ ਸਫਾ ਰੱਖਣਾ ਸ਼ੁਰੂ ਕਰਨ ਦਾ ਪਰ ਉਹਨੇ ਆਪਣਾ ਆੜਾ-ਦੋੜਾ ਜਿਹੜਾ ਹੈ ਉਹ ਇਹਨਾਂ ਉਹਨੇ ਆਪਣਾ ਸੁਭਾਅ ਨਹੀਂ ਬਣਾਇਆ ਹੈ ਜੇ ਉਹ ਆਪਣਾ ਸੁਭਾਅ ਬਣਾ ਲੈ ਕਿ ਨਹੀਂ ਇਕੱਲਾ ਸਾਫ਼ ਨਹੀਂ ਦਿਖਣਾ ਚਾਹੀਦਾ ਮੈਨੂੰ ਆੜਾ-ਦੋੜਾ ਜਿਹਨਾਂ ਧਰਤੀ ਚਾਹੇ ਪਾਣੀ ਹੈ ਚਾਹੇ ਜਾਂ ਕੋਈ ਸਫਾਈ ਸੇਵਾ ਹੈ ਉਹ ਸਾਰੇ ਸਾਰੇ ਜਿਹੜੇ ਆ ਸਾਫ਼-ਸੁਥਰੇ ਦਿਖਣੇ ਚਾਹੀਦੇ ਆ ਕਿਉਂਕਿ ਜੇ ਤੁਸੀਂ ਆਪਣੇ ਆਪ ਨੂੰ ਤੁਹਾਨੂੰ ਸਾਫ਼ ਰੱਖਿਆ ਇਹ ਬਹੁਤ ਚੰਗੀ ਗੱਲ ਹੈ ਪਰ ਜਿਹਨਾਂ ਥਾਵਾਂ ਤੇ ਤੁਸੀਂ ਪਹੁੰਚੋਗੇ ਜੇ ਉਹ ਥਾਵਾਂ ਗੰਦੀਆਂ ਹੋਣੀਆਂ ਸਾਫ਼ ਨਹੀਂ ਹੋਣੀਆਂ उन्होंने भी किसी ना किसी तरह का जहाँ है वायरस जरा आ सकता है समस्या का कितों पता लगा क्योंकि बहुत सारे साथ भारत लोग ने काफी बीमारियों के ना जो है कोई कैंसर का पीड़ित है कोई टीबी का पीड़ित है किसी कोई वायरस जरा लगे हुआ कोई काले पीड़िए पीड़ित मूल जरा कारण है कि साफ सुथरा सा द्वारा ना हो ਜੇ ਅਸੀਂ ਆਪਣੇ ਅੜਕ ਵਾਲੇ ਨੂੰ ਪਾਸਾ ਦਾ ਫੰਕ ਪੰਨਾ ਆਪਣੇ ਇਸ ਦੇਸ਼ ਨੂੰ ਜਿਹੜਾ ਹੈ ਭਾਰਤ ਨੂੰ ਜਿਹੜਾ ਸਵਾਦ ਜਿਹੜਾ ਹੈ ਕਰਨਾ ਅਸੀਂ ਸਾਫ ਸੰਗਤ ਜਿਹੜਾ ਭਾਰਤ ਹੈ ਉਹ ਵੀ ਅਸੀਂ ਦੇਖਣਾ ਕਿਉਂਕਿ ਇਹ ਜਮਾਂ ਨਾਲੇ ਨਾਲ ਜਿਹੜੀਆਂ ਉਹ ਹਮੇਸ਼ਾ ਚਲਦੀਆਂ ਗੱਲ ਤਾਂ ਹੈ ਕਿ ਐਸਕੇ ਦਾ ਜਿਹੜਾ ਥੀਮ ਹੈ ਸਾਡੇ ਕੋਲ ਆਇਆ ਜੇਕਰ ਤੋਂ ਵਾਤਾਵਰਣ ਤੋਂ ਕਰਦੇ ਤੇ ਇਹਦੇ ਨਾਲ ਵੀ ਵਾਤਾਵਰਣ ਖਰਾਬ ਹੋਊਗਾ ਧੂਏ ਦੇ ਵਿੱਚ ਨਾ ਹੈ ਜਿੰਨੇ ਵੀ ਰਸਾਇਣ ਨੇ ਉਹ ਖਤਰਨਾਕ ਨੇ ਸਾਰੇ ਜਾਂਦੇ ਨੇ ਜੇ ਤੁਸੀਂ ਨਹੀਂ ਵੀ ਉਹ ਖਾਂਦੇ ਜਾਂ ਨਹੀਂ ਵੀ ਪੀਂਦੇ ਆਪਾਂ ਇਹਦੇ ਪ੍ਰਭਾਵ ਆ ਕਿ ਵਾਤਾਵਰਣ ਜਿਵੇਂ ਲੱਗ ਗਿਆ ਤੇ ਤੁਹਾਨੂੰ ਵੀ ਸਾਰੀਆਂ ਬਿਮਾਰੀਆਂ ਲੱਗੀਆਂ ਚਮੜੀ ਤੇ ਰੋ ਲੱਗਣੇ ਤਾਂ ਉਹ ਵੀ ਜਿੱਤਰਾ ਦੇ ਰੋ ਜਿਹੜਾ ਉਹ ਲੱਗ ਸਕਦੇ ਆ ਸੋ ਆਓ ਆਪਾਂ ਸਾਰੇ ਜਿਹੜਾ ਹੈ ਇਸ ਜਿਹੜੀ ਸਮਸ਼ਤਾ ਭਾਰਤ ਹੈ ਸਵਾਸਥੀ ਸੇਵਾ ਇਹਦਾ ਨਾਂ ਰੱਖਿਆ ਹੋਇਆ ਤੇ ਉਹਦੇ ਵਿੱਚ ਆਪਾਂ ਇਰੇ ਨਾਲ ਤੁਹਾਡਾ ਕੋਈ ਵੀ ਕੀਮਤ ਨਹੀਂ ਲੱਗਣੀ ਕੋਈ ਵੀ ਪੈਸਾ ਨਹੀਂ ਲੱਗਣਾ ਤੇ ਜੇ ਪੈਸਾ ਲੱਗਦਾ ਤਾਂ ਤੁਸੀਂ ਮੈਂ ਚਮਨ ਸਿੰਘ ਪ੍ਰੋਜੈਕਟ ਡਾਇਰੈਕਟਰ ਹਾਂ ਰੈੱਡ ਕਰਾਸ ਨਸ਼ਾ ਮੁਕਤੀ ਕੇਂਦਰ ਨਮਾਸ਼ਹਿਰ ਤੋਂ ਮੈਂ ਆਪ ਸਭ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ 2 ਅਕਤੂਬਰ 2014 ਨੂੰ ਇੱਕ ਸਵਸਥਾ ਹੀ ਸੇਵਾ ਉਹ ਪੂਰੇ ਭਾਰਤ ਦੇ ਵਿੱਚ ਮਹਾਤਮਾ ਗਾਂਧੀ ਦੇ ਜਨਮ ਦਿਨ ਤੇ ਇਹ ਸ਼ੁਰੂ ਕੀਤੀ ਸੀ ਜਿਹੜਾ ਪਹਿਲਾ ਪੜਾ ਉਹ 2019 ਦੇ ਵਿੱਚ ਸਮਾਪਤ ਹੋਇਆ ਤੇ ਦੂਜਾ ਪੜਾ ਜਿਹੜਾ ਹੈ ਉਹ 2021 ਤੋਂ ਲੈ ਕੇ 2024-25 ਤੱਕ ਜਿਹੜਾ ਹੋਵੇਗਾ ਤੇ ਸਵਸਥ ਹੀ ਸੇਵਾ ਦੇ ਤਹਿਤ ਇਸ ਸਾਲ ਦਾ ਜਿਹੜਾ ਥੀਮ ਹੈ ਉਹ ਸਵਸ ਸਵਸ ਤੇ ਸੰਸਕਰ ਸਵਸਤ ਸੋ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੇ ਆਪਣਾ ਸੁਭਾਅ ਬਣਾ ਲੈਣਾ ਚਾਹੀਦਾ ਕਿਉਂਕਿ ਸਫਾਈ ਦੇ ਬਿਨਾਂ ਕੁਝ ਵੀ ਨਹੀਂ ਹੈ ਸਫਾਈ ਦੇ ਨਾਲ ਹੀ ਅਸੀਂ ਤੰਦਰੁਸਤ ਹੋ ਰਹਿ ਸਕਦਾ ਰੱਖ ਸਕਦੇ ਹਾਂ ਜੇ ਕੋਈ ਵਿਅਕਤੀ ਆਪਣੇ ਆਪ ਨੂੰ ਤਾਂ ਸੋਹਣੇ ਕੱਪੜੇ ਪਾ ਕੇ ਸਾਫ ਸੁਥਰਾ ਰੱਖ ਸਕਦਾ ਹੈ ਜੇ ਉਹਦਾ ਆਲਾ ਦੁਆਲਾ ਉਹਦਾ ਘਰ ਹੈ ਉਦੇ ਬਾਗ ਬਗੀਚੇ ਜਾਂ ਗਲੀਆਂ ਕੋਈ ਬੱਸ ਸਟੈਂਡ ਜਾਂ ਰੇਲਵੇ ਸਟੇਸ਼ਨ ਜਾਂ ਆਮ ਪਬਲਿਕ ਥਾਵਾਂ ਤੇ ਜੇ ਗੰਦ ਪਿਆ ਹੋਵੇਗਾ ਤਾਂ ਉਹਦੇ ਨਾਲ ਅਸੀਂ ਵੀ ਜਿਹੜਾ ਹੈ ਪ੍ਰਭਾਵਿਤ ਜਿਹੜਾ ਹੋਵਾਂਗੇ ਸੋ ਇਸ ਸਾਲ ਦੇ ਜਿਹੜੇ ਤਿੰਨ ਪਿੱਲਰ ਜਿਹੜਾ ਹੈ ਉਹ ਕੰਮ ਕਰ ਰਹੇ ਨੇ ਪਹਿਲਾ ਹੈ ਸਵਸਥਾ ਟਾਰਗੇਟ ਜਿਹੜਾ ਹੈ ਚੂਨਟ ਇਹਦੇ ਵਿੱਚ ਕੀ ਹੈ ਕਿ ਅਸੀਂ 17 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਦੇ ਸਫਾਈ ਮਹਮ ਦੇ ਜਿਹੜੇ ਹੈ ਉਹ ਪ੍ਰੋਗਰਾਮ ਜਿਹੜੇ ਚੱਲਣਗੇ ਤਾਂ ਉਹਦੇ ਵਿੱਚ ਸਮੁੱਚੀ ਸਫਾਈ ਹੈ ਸਮੁੱਚੀ ਸਫਾਈ ਕਰਨੀ ਹੈ ਤੇ ਦੂਜਾ ਜਿਹੜਾ ਹੈ ਪਿੱਲਰ ਹੈ ਸਵਸਥਾ ਮੇਂ ਜਨ ਪਾਕੇਦਾਰੀ ਕਿ ਹਰ ਥਾਂ ਨੂੰ ਹਰ ਇਲਾਕੇ ਨੂੰ ਆਲੇ ਦੁਆਲੇ ਨੂੰ ਸਾਫ ਸੁਥਰਾ ਰੱਖਣ ਲਈ ਚਾਹੇ ਉਹ ਜਲ ਹੋਵੇ ਚਾਹੇ ਧਰਤੀ ਹੋਵੇ ਚਾਹੇ ਸਾਡਾ ਵਾਤਾਵਰਨ ਹੋਵੇ ਅਲਾ ਦਵਾਲਾ ਹੋਵੇ ਚਾਹ ਖਾਣ ਪੀਣ ਦੇ ਪਦਾਰਥ ਹੋਣ ਚਾਹੇ ਵਾਅ ਵੇ ਬੈਸਟ ਹੋਵੇ ਤੇ ਉਹਦੇ ਵਿੱਚ ਸਾਰੇ ਜਨ ਜਨ ਨੂੰ ਜਿਹੜਾ ਹੈ ਉਹ ਹਿੱਸੇਦਾਰ ਬਣਾਉਣਾ ਕਿ ਉਹ ਸਾਰੇ ਇਸ ਮਹਿਮ ਦੇ ਵਿੱਚ ਅਮਲੀ ਰੂਪ ਦੇ ਵਿੱਚ ਆਪਣੀ ਭਾਕੀਦਾਰੀ ਕਰਨ ਤੇ ਤੀਜਾ ਜਿਹੜਾ ਥੰਮ ਹੈ ਉਹ ਸਫਾਈ ਮਿੱਤਰ ਸੁਰੱਖਿਆ ਸ਼ਿਬਰ ਜਿਹੜੇ ਲੋਕ ਸਫਾਈ ਦੇ ਵਿੱਚ ਕਰਮਚਾਰੀ ਨੇ ਉਹਨਾਂ ਦੀ ਸਿਹਤ ਬਲ ਵੀ ਵੰਨੱਖਿਆ ਜਾਵੇ ਉਹਨਾਂ ਦੇ ਪ੍ਰਤੀ ਜਿਹੜਾ ਜਾਗਰੂਕਤ ਮਹਿੰਮ ਜਿਹੜੀ ਆ ਉਹ ਵੀ ਜਿਹੜੀ ਤੀਜੇ ਥੰਮ ਦੇ ਵਿੱਚ ਅਸੀਂ ਪਿੱਲਰ ਦੇ ਵਿੱਚ ਕਰਾਂਗੇ ਤੇ ਉਹਦੇ ਨਾਲ ਉਹਨਾਂ ਦੀ ਜਿਹੜਾ ਹੈ ਟੈਸਟ ਵਗੈਰਾ ਨੇ ਮੈਡੀਕਲ ਉਹਨਾਂ ਨੂੰ ਸਹੂਲਤਾਂ ਨੇ ਇਸ ਤਰ੍ਹਾਂ ਦਾ ਜਿਹੜਾ ਹੈ ਇਹ ਪ੍ਰੋਗਰਾਮ ਜੋ ਭਾਰਤ ਸਰਕਾਰ ਵੱਲੋਂ ਜਿਹੜਾ ਲਿਖਿਆ ਗਿਆ ਹੈ ਤੇ 2 ਅਕਤੂਬਰ 2024 ਨੂੰ ਜਿਹੜਾ ਹੈ ਮਹਾਤਮਾ ਗਾਂਧੀ ਜੀ ਦੇ ਜਨਮ ਦਿਨ ਤੇ ਤੇ ਖਾਸ ਜਿਹੜਾ ਹੈ ਪ੍ਰੋਗਰਾਮ ਉਹ ਸਾਰਿਆਂ ਨੇ ਪੂਰੇ ਦੇਸ਼ ਦੇ ਵਿੱਚ ਭਾਰਤ ਵਿੱਚ ਹੋਵੇਗਾ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਸਫਾਈ ਹੀ ਖੁਦਾਈ ਹੈ ਤੇ ਸਾਨੂੰ ਆਪਣਾ ਆਪ ਸਾਫ ਸੁਥਰਾ ਰੱਖਣਾ ਚਾਹੀਦਾ ਤੇ ਸਾਨੂੰ ਵਾਕਿਆ ਨੂੰ ਵੀ ਜਿਹੜਾ ਇਹ ਸੰਦੇਸ਼ ਜਿਹੜਾ ਹੈ ਉਹ ਪਹੁੰਚਾਉਣਾ ਚਾਹੀਦਾ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਕੁਝ ਜਿਹੜਾ ਹੋਇਆ ਜਿਵੇਂ ਕਿ ਖੁੱਲੇ ਦੇ ਵਿੱਚ ਆਮ ਲੋਕ ਜਿਹੜੇ ਬਾਹਰ ਜਾਂਦੇ ਸੀ ਭਾਰਤ ਸਰਕਾਰ ਵੱਲੋਂ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਅਜੇ ਵੀ ਚੱਲ ਰਹੀਆਂ ਨੇ ਤੇ ਉਹਨਾਂ ਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਤੱਕ ਲਾਭ ਨਹੀਂ ਪਹੁੰਚਿਆ ਉਹਨਾਂ ਨੂੰ ਲਾਭ ਪਹੁੰਚਾਉਣ ਦਾ ਯਤਨ ਵੀ ਕਰ ਰਹੇ ਆ ਜੇ ਲੋਕ ਅਵੇਅਰ ਹੋਣਗੇ ਉਹਨਾਂ ਲਈ ਉਹਨਾਂ ਨੂੰ ਜਿਹੜਾ ਕਾਫੀ ਜਿਹੜਾ ਹੈ ਉਹ ਪੈਸਾ ਵੀ ਮਿਲਦਾ ਹੈ ਸੋ ਖੁੱਲੇ ਦੇ ਵਿੱਚ ਸੌ ਜਿਹੜੀ ਆ ਉਹ ਕਾਫੀ ਜਿਹੜਾ ਹੈ ਉਹਦੇ ਵਿੱਚ 75% ਦੇ ਕਰੀਬ ਤਕਰੀਬਨ ਜਿਹੜਾ ਹੈ ਕੰਮ ਹੋ ਚੁੱਕਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰ ਨੇ ਬਹੁਤ ਸਾਰਾ ਜਿਹੜਾ ਪੈਸਾ ਹੈ ਉਹ ਇਸ ਕੰਮ ਲਈ ਰੱਖਿਆ ਹੋਇਆ ਹੈ ਤੇ ਇਸੇ ਤਰ੍ਹਾਂ ਸਫਾਈ ਮਹਿਮਲੇ ਪੈਸਾ ਕਾਫੀ ਰੱਖਿਆ ਹੋਇਆ ਪਰ ਸਾਨੂੰ ਜਿਹੜਾ ਸਾਡਾ ਆਪਣਾ ਫਰਜ਼ ਬਣਦਾ ਹੈ ਇੱਕ ਬਨੁੱਖ ਦਾ ਜਿਹੜਾ ਸੁਭਾਅ ਹੈ ਉਹ ਸਾਫ ਸੁਥਰਾ ਜਿਹੜਾ ਹੋਣਾ ਚਾਹੀਦਾ ਤੇ ਆਓ ਅਸੀਂ ਇਸ ਭਾਰਤ ਨੂੰ ਜਿਹੜਾ ਹੈ ਜਿਹੜਾ ਸਵਸਥਾ ਮਹਿਮ ਦੇ ਵਿੱਚ ਹਿੱਸਾ ਪਾਈਏ ਤੇ ਸਵਸਥਾ ਹੀ ਸੇਵਾ ਨੂੰ ਆਪਣਾ ਧਰਮ ਬਣਾਈਏ ਸਾਡੇ ਵਿੱਚ ਬਾਬਾ ਬਜੀਤ ਸਿੰਘ ਖਾਲਸਾ ਸੀਨੀਅਰ ਸਕੰਟਰੀ ਲੜਕੀਆਂ ਦੇ ਸਕੂਲ ਦੇ ਵਿੱਚ ਆਏ ਆ ਤੇ ਉੱਥੇ ਬੱਚਿਆਂ ਨੂੰ ਜਿਹੜਾ ਵਿਦਿਆਰਥੀਆਂ ਨੂੰ ਸਵੱਛ ਹੀ ਸੇਵਾ ਦੇ ਤਹਿਤ ਉਹਨਾਂ ਨੂੰ ਪ੍ਰਣ ਦਵਾਇਆ ਜਾਵੇਗਾ ਤੇ ਉਸ ਤੋਂ ਬਾਅਦ ਖਾਸ ਥਾਵਾਂ ਦੇ ਉੱਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਬੈਨਰ ਲੈ ਕੇ ਇੱਕ ਰੈਲੀ ਦਾ ਜਿਹੜਾ ਹੈ ਉਹ ਵੀ ਪ੍ਰਯੋਜਨ ਕੀਤਾ ਜਾ ਰਿਹਾ ਤੇ ਮੈਂ ਸਾਰਿਆਂ ਨੂੰ ਕਹਾਂਗਾ ਕਿ ਇਸ ਕੰਮ ਦੇ ਵਿੱਚ ਸਾਰੇ ਲੋਕ ਸ਼ਾਮਲ ਹੋਣ ਤਾਂ ਕਿ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰ ਸਕੀਏ ਧੰਨ ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਟਰਿਸ ਡੀ ਐਡਿਕਸ਼ਨ ਸਕਿਨ ਐਂਡ ਕਾਸਮੈਟੋਲੋਜੀ ਸਕਿਨ ਲੇਜ਼ਰ ਸੈਂਟਰ ਹੈਅਰ ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ

ਦਮਿਆ ਤੇ ਤਾਲੀਆਂ ਸਰਕਾਰੀਆਂ ਲੈ ਕੇ حاضر ਹੋਵਾਂਗੇ ਉਦੋਂ ਤੱਕ ਵਾਸਤੇ ਪਤਰੀ ਸੀ ਇਜਾਜ਼ਤ ਦਿਓ ਧੰਨਵਾਦ